ਸ਼ਹੀਦ ਭਗਤ ਸਿੰਘ ਦੇ 117ਵੇਂ ਜਨਮ ਦਿਨ ਤੇ ਜਿੱਥੇ ਹਰ ਪਾਰਟੀ ਅੱਜ ਇੱਥੇ ਆ ਕੇ ਨਮਨ ਕਰ ਰਹੀ ਹੈ, ਤਾਂ ਉੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਜਿਹੜਾ ਅੱਜ ਉਹਨਾਂ ਦਾ 117ਵਾਂ ਜਨਮ ਦਿਨ ਫੁੱਲਾਂ ਦਾ ਹਾਰ ਪਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਜਿਹੜਾ ਹੈਗਾ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਕਿ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਹੈਗੇ ਆ ਸ਼ਹੀਦ ਭਗਤ ਸਿੰਘ ਨੂੰ ਯਾਦ ਕਰ ਰਹੇ ਨੇ, ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾ ਰਹੇ ਨੇ। ਸੋ ਫੁੱਲਾਂ ਦਾ ਹਾਰ ਤੇ ਅਤੇ ਫੁੱਲਾਂ ਦੀ ਵਰਖਾ ਕਰਕੇ ਅੱਜ ਭਗਤ ਸਿੰਘ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਨੇ, ਕਿਉਂਕਿ ਭਗਤ ਸਿੰਘ ਨੇ ਹੀ ਇੱਕ ਮਿਸਾਲ ਪੈਦਾ ਕੀਤੀ ਸੀ ਕਿ ਲੋਕਾਂ ਦੇ ਵਿੱਚ ਮਿਸਾਲ ਪੈਦਾ ਕੀਤੀ ਸੀ ਆਜ਼ਾਦੀ ਦਿਵਸ ਦੀ। ਤਾਂ ਆਜ਼ਾਦੀ ਦੀ ਮਿਸਾਲ ਪੈਦਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਦਾ 117ਵਾਂ ਜਿਹੜਾ ਦਿਹਾੜਾ ਅੱਜ ਬੜਾ ਜਿਹੜਾ ਹੈਗਾ ਬੜੇ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈਗਾ। ਫੁੱਲਾਂ ਦਾ ਹਾਰ ਪਾਏ ਜਾ ਰਹੇ ਨੇ। ਸੋ ਬੀਜੇਪੀ ਦੇ ਜਿਹੜੇ ਇਸ ਵਕਤ ਵਰਕਰਸ ਹੈ ਉਹ ਇੱਥੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਮੰਗਲਾ ਜੀ ਨਾਲ ਵੀ ਗੱਲਬਾਤ ਕਰੂੰਗਾ। ਮੰਗਲਾ ਜੀ, ਕਿਵੇਂ ਜਿਹੜਾ ਹੈਗਾ ਜਨਮ ਦਿਹਾੜਾ ਮਨਾਇਆ ਜਾ ਰਿਹਾ?
ਅੱਜ ਬਹੁਤ ਹੀ ਸਾਡੇ ਵਾਸਤੇ, ਪੂਰੇ ਦੇਸ਼ ਵਾਸੀਆਂ ਵਾਸਤੇ ਖੁਸ਼ੀ ਦਾ ਦਿਨ ਹੈ। ਸਾਡੇ ਦੇਸ਼ ਦੇ ਮਹਾਨ ਸਪੂਤ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਅਸੀਂ ਆਪਣੇ ਸ਼ਰਧਾ ਸੁਮਨ ਭੇਟ ਕਰ ਰਹੇ ਹਾਂ। ਅਸੀਂ ਉਹਨਾਂ ਦੇ ਦਿਖਾਏ ਹੋਏ ਰਸਤੇ ਉੱਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਅਤੇ ਨੌਜਵਾਨਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਉਹ ਸਭ ਤੋਂ ਪਹਿਲਾਂ ਆਪਣੇ ਦੇਸ਼ ਨੂੰ ਪਿਆਰ ਕਰਨ, ਆਪਣੀ ਭਗਤੀ ਨੂੰ ਰਾਸ਼ਟਰ ਭਗਤੀ ਦੇ ਵਿੱਚ ਬਦਲਣ ਅਤੇ ਉਹਨਾਂ ਦੇ ਦਿਖਾਏ ਦੇ ਉੱਤੇ ਰਸਤੇ 'ਤੇ ਚੱਲਣ। ਨਾ ਤਾਂ ਨਸ਼ੇ ਨੇ ਕੁਛ ਦੇਣਾ ਹੈ, ਨਾ ਹੀ ਕਿਸੇ ਝੂਠੇ ਰਸਤੇ 'ਤੇ ਜਾ ਕੇ ਕੁਛ ਮਿਲਣਾ ਹੈ। ਦੇਸ਼ ਭਗਤੀ ਦੇ ਰਸਤੇ 'ਤੇ ਚੱਲਦੇ ਹੋਏ ਆਪਣੇ ਜੀਵਨ ਨੂੰ ਨਿਛਾਵਰ ਕਰੋ। ਇੰਨਾ ਹੀ ਕਹਿੰਦਾ ਹੋਇਆ, ਜੈ ਭਾਰਤ, ਜੈ ਇਨਕਲਾਬ, ਭਾਰਤ ਮਾਤਾ ਕੀ
ਜੈ। ਕਿਵੇਂ ਸਰ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ?
ਦੇਖੋ, ਸ਼ਹੀਦਾਂ ਦੇ ਵਿੱਚ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਨੂੰ ਹੀ ਕਿਹਾ ਜਾਂਦਾ ਹੈ। ਨੌਜਵਾਨਾਂ ਦੀ ਦਿਲਾਂ ਦੀ ਧੜਕਣ ਹੈ। ਆਜ਼ਾਦੀ ਦੇ ਸਮੇਂ ਜਦੋਂ ਆਜ਼ਾਦੀ ਦੀ ਲੜਾਈ ਲੜੀ ਤਾਂ ਉਹ ਇੱਕ ਮਹਾਨ ਕ੍ਰਾਂਤੀਕਾਰੀ, ਮਹਾਨ ਦੇਸ਼ ਸੇਵਕ ਦੇ ਰੂਪ ਦੇ ਵਿੱਚ ਅੱਗੇ ਆਏ। ਉਹ ਨੌਜਵਾਨਾਂ ਦੇ ਵਿੱਚ ਪੂਰੀ ਜਾਗਰਤੀ ਉਸ ਵੇਲੇ ਉਹਨਾਂ ਨੇ ਪੈਦਾ ਕੀਤੀ ਕਿ ਲੱਖਾਂ ਕਰੋੜਾਂ ਨੌਜਵਾਨ ਉਹਨਾਂ ਦੇ ਨਾਲ ਲੱਗੇ ਔਰ ਆਜ਼ਾਦੀ ਦੇ ਵਿੱਚ ਇੱਕ ਬੜਾ ਅਹਿਮ ਯੋਗਦਾਨ ਪਾਇਆ। ਪਰ ਅੱਜ ਜੋ ਸਮਾਂ ਚੱਲ ਰਿਹਾ ਹੈ ਉਹ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਹੈ। ਉਸ ਨਸ਼ੇ ਨੂੰ ਅਗਰ ਖਤਮ ਕਰਨਾ ਹੈ ਤਾਂ ਨੌਜਵਾਨਾਂ ਨੂੰ ਭਗਤ ਸਿੰਘ ਜੀ ਦੀ ਰਾਹ ਤੇ ਚੱਲਣਾ ਪਏਗਾ, ਦੇਸ਼ ਪ੍ਰੇਮ ਦੇ ਰਾਹ ਦੇ ਵਿੱਚ ਚੱਲਣਾ ਪਏਗਾ, ਦੇਸ਼ ਨਾਲ ਪ੍ਰੇਮ ਕਰਨਾ ਪਏਗਾ, ਅਨੁਸ਼ਾਸਨ ਦੇ ਵਿੱਚ ਰਹਿਣਾ ਪਏਗਾ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨੀ ਪਏਗੀ ਔਰ ਦੇਸ਼ ਦੇ ਲਈ ਸੋਚਣਾ ਪਏਗਾ। ਇਹੀ ਭਗਤ ਸਿੰਘ ਜੀ ਦਾ ਸੰਦੇਸ਼ ਸੀਗਾ, ਰਾਸ਼ਟਰ ਪ੍ਰੇਮ ਕਰੋ, ਅਨੁਸ਼ਾਸਨ ਦੇ ਵਿੱਚ ਰਹੋ ਔਰ ਜਿਹੜੀਆਂ ਬਾਹਰੀ ਸ਼ਕਤੀਆਂ ਦੇਸ਼ ਦੇ ਖਿਲਾਫ ਕੰਮ ਕਰ ਰਹੀਆਂ ਉਹਨਾਂ ਦੇ ਲਈ ਡਟ ਕੇ ਲੜੋ। ਅਸੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਭਗਤ ਸਿੰਘ ਜੀ ਨੂੰ ਆਪਣਾ ਆਈਡੀਅਲ ਬਣਾਓ ਔਰ ਭਗਤ ਸਿੰਘ ਜੀ ਦੀ ਰਾਹ ਦੇ ਵਿੱਚ ਚਲੋ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।